ਮੰਤਰੀ ਮੰਡਲ ਦੇ ਵਿਚਕਾਰ ਜੋ ਵਿਸਤਾਰ ਹੋਇਆ, ਉਸ ਨੂੰ ਕਿਵੇਂ ਵੇਖਦੇ ਹੋ?
देखो, नए मंत्री है, पांच लोगों को नई जिम्मेवारी मिली है। मैं उनको मुबारकबाद देता हूँ, मैं उनको परिवार को, उनको सबको मुबारकबाद देता हूँ, गुड विशेस देता हूँ।
ਸਰ, ਜਿਸ ਤਰ੍ਹਾਂ ਦੇ ਮੰਤਰਾਲੇ ਵੰਡੇ ਗਏ ਨੇ, ਉਸ ਨੂੰ ਕਿਵੇਂ ਵੇਖਦੇ ਹੋ ਤੁਸੀਂ?
बिल्कुल, देखो, जो मुख्यमंत्री साहब का प्रेरोगेटिव है।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਚੰਗੀ ਗੱਲ ਇਹ ਹੈ ਕਿ ਇਹ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਰਿਟ ਦੇ ਆਧਾਰ ਤੇ ਦਿੱਤੀਆਂ ਜਾ ਰਹੀਆਂ। ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਿਹਤ ਵਿਭਾਗ 'ਚ 293 ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਗਿਆ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ 44,974 ਹੋ ਗਈ ਹੈ ਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਮਗਰੋਂ ਨੇਪਰੇ ਚੜ੍ਹੀਆਂ।
ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਤੁਸੀਂ ਮੇਰੇ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ, ਮੈਂਬਰ ਬਣੇ ਹੋ। ਅੱਜ ਤੁਸੀਂ ਸਾਡੇ ਪਰਿਵਾਰ ਦੇ ਨਵੇਂ ਮੈਂਬਰ ਹੋ ਪੰਜਾਬ ਸਰਕਾਰ ਦੇ।
ਸਿਰਫ 2.5 ਸਾਲ ਦੇ ਕਾਰਜਕਾਲ 'ਚ ਸੂਬੇ ਦੇ 44,974 ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਪੰਜਾਬ ਸਰਕਾਰ ਨੇ ਨਵੇਂ ਮਾਪਦੰਡ ਸਿਰਜੇ ਨੇ, ਜਿਸ ਨਾਲ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਹੀ ਨਹੀਂ ਥੱਕਦੇ।
ਇਹ ਕਹਿਣਾ ਚਾਹੁੰਦਾ, ਮੇਰੀ ਇਹ 2 ਸਾਲਾਂ ਵਿੱਚ ਦੂਸਰੀ ਨੌਕਰੀ ਹੈ। ਪਹਿਲੀ ਜਿਹੜੀ ਨੌਕਰੀ ਮੈਂ as assistant legal officer Punjab Police 'ਚ ਜੁਆਇਨ ਕੀਤਾ ਸੀਗਾ, ਉਹ ਨੌਕਰੀ ਵੀ ਮੈਂ ਮਾਨ ਸਰਕਾਰ ਦੇ ਟੈਨਿਓਰ ਦੌਰਾਨ ਹੀ ਪ੍ਰਾਪਤ ਕੀਤੀ ਸੀ ਤੇ ਇਹ ਦੂਸਰੀ ਨੌਕਰੀ ਮੈਂ ਉਹਨਾਂ ਦੇ ਟੈਨਿਓਰ ਦੌਰਾਨ ਪ੍ਰਾਪਤ ਕਰ ਰਿਹਾ। ਇਸ ਤੋਂ ਬਾਅਦ ਟਰਾਂਸਪੇਰੈਂਸੀ ਦਾ ਕੋਈ ਵੱਡਾ ਸਬੂਤ ਮੈਨੂੰ ਲੱਗਦਾ ਹੋ ਸਕਦਾ।
ਬੜਾ ਅੱਛਾ ਲੱਗ ਰਿਹਾ ਜੀ। ਇੰਨੇ ਸਾਲਾਂ ਦੀ ਜੋ ਮਿਹਨਤ ਹੁੰਦੀ ਹੈ, ਉਹਦਾ ਜਦੋਂ ਕੋਈ ਨਿਯੁਕਤੀ ਪੱਤਰ ਮਿਲਦਾ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ।
उन्होंने सोच समझ के बहुत अच्छे तरीके से किया है and I am very hopeful कि सभी लोग अपना बेस्ट देंगे। मैं भी जैसे अपनी पूरी कोशिश कर रहा हूँ, सर अपनी अपनी पूरी कोशिश करेंगे और हम मिलकर एक टीम की तरह से काम करेंगे।
ਸਰ, ਕੁਝ ਮੰਤਰੀਆਂ ਦੇ ਮੰਤਰਾਲੇ ਲੱਗ ਰਿਹਾ ਸੀ ਮਹਿਕਮੇ ਬਦਲੇ ਜਾਣਗੇ, ਪਰ ਉਹੀ ਰਹੇ, ਜ਼ਿਆਦਾ ਚੇਂਜ ਨਹੀਂ ਹੋਇਆ।
देखो, ये this is the prerogative of the honourable Chief Minister, जो वो फैसला करते हैं। हम उनकी टीम है, हमने टीम में काम करना है। वो जहाँ जिसको कहेंगे सेंटर फॉरवर्ड हो, सेंटर फॉरवर्ड।
ਮੰਤਰੀ ਬਦਲੇ ਗਏ, ਕੀ ਕਾਰਨ ਰਹੇ ਹੈ, ਕੀ ਪ੍ਰੈਰੋਗੇਟਿਵ ਕਿਸ ਤਰੀਕੇ ਦੇ ਰਹੇ?
देखो, आप ऐसे ऐसे क्यों सोचते हो जी? मतलब ये तो एक नॉर्मल एक्सरसाइज है।
ਪੰਚਾਇਤੀ ਚੋਣਾਂ ਵੀ ਆਉਣ ਵਾਲੀਆਂ ਨੇ,
सारी टीम है, जो टोटल 92 एमएलए है ना, कोई स्पीकर है, कोई एमएलए है, कोई मिनिस्टर है, we are one team। हम मिलकर काम करेंगे punjab के लिए।
ਪੰਚਾਇਤੀ ਚੋਣਾਂ ਆਉਣ ਵਾਲੀਆਂ ਨੇ, ਉਸ ਨੂੰ ਲੈ ਕੇ ਕੀ ਇਸ ਤਰ੍ਹਾਂ ਦੀ ਲੱਗਦਾ ਕਿ ਇਹ
ਦੇਖੋ, ਹਾਂ, ਬਿਲਕੁਲ ਚੋਣਾਂ ਹੋਣ ਜਾ ਰਹੀਆਂ ਹੈਗੀਆਂ ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ, ਸੀਐਮ ਸਾਹਿਬ ਨੇ ਵੀ ਕਿਹਾ ਕਿ ਅਸੀਂ ਜਿਹੜੇ ਪਿੰਡ ਵਾਲੇ ਹੈਗੇ ਨਾ, ਪਿੰਡ ਦਾ ਸਰਪੰਚ ਚੁਣੋ, ਜਿਹੜੇ ਯੂਨੈਨੀਮਸਲੀ ਕਰਨਗੇ, ਉਹਨਾਂ ਨੂੰ 5 ਲੱਖ ਰੁਪਏ ਦੇਣਗੇ ਸੀਐਮ ਸਾਹਿਬ। ਅਸੀਂ ਵੀ ਆਪਣੇ ਆਪਣੇ ਜਿਹੜੇ ਦੇਵਾਂਗੇ ਆਪਣੇ ਆਪਣੇ ਏਰੀਆ ਦੇ ਵਿੱਚ।
ਹਰ ਹਲਕੇ ਦੇ ਵਿਚਕਾਰ ਕਿਹਾ ਜਾ ਰਿਹਾ ਹੈ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਚਾਇਤੀ ਚੋਣਾਂ ਦੇ ਵਿਚਕਾਰ ਜੋ ਕੋਈ ਵੀ ਪੰਚਾਇਤ ਜੇ ਹੈ ਸਾਰੇ ਮਿਲ ਕੇ ਅਗਰ ਡਿਸੀਜਨ ਲੈਣਗੇ ਤਾਂ 5 ਲੱਖ ਦਾ ਇਨਾਮੀ ਜੇ ਇਨਾਮ ਹੈ ਉਹ ਰੱਖਿਆ ਗਿਆ ਹੈ। ਜੋ ਮੰਤਰੀ ਮੰਡਲ ਦੇ ਵਿਚਕਾਰ ਜੋ ਵਿਸਤਾਰ ਹੋਇਆ, ਉਸ ਨੂੰ ਕਿਵੇਂ ਵੇਖਦੇ ਹੋ?
देखो, नए मंत्री है, पांच लोगों को नई जिम्मेवारी मिली है। मैं उनको मुबारकबाद देता हूँ, मैं उनको परिवार को, उनको सबको मुबारकबाद देता हूँ, गुड विशेस देता हूँ।
ਸਰ, ਜਿਸ ਤਰ੍ਹਾਂ ਦੇ ਮੰਤਰਾਲੇ ਵੰਡੇ ਗਏ ਨੇ, ਉਸ ਨੂੰ ਕਿਵੇਂ ਵੇਖਦੇ ਹੋ ਤੁਸੀਂ?
बिल्कुल, देखो, जो मुख्यमंत्री साहब का प्रेरोगेटिव है, उन्होंने सोच समझ के बहुत अच्छे तरीके से किया है and I am very hopeful कि सभी लोग अपना बेस्ट देंगे। मैं भी जैसे अपनी पूरी कोशिश कर रहा हूँ, सर अपनी अपनी पूरी कोशिश करेंगे और हम मिलकर एक टीम की तरह से काम करेंगे।
ਸਰ, ਕੁਝ ਮੰਤਰੀਆਂ ਦੇ ਮੰਤਰਾਲੇ ਲੱਗ ਰਿਹਾ ਸੀ ਮਹਿਕਮੇ ਬਦਲੇ ਜਾਣਗੇ, ਪਰ ਉਹੀ ਰਹੇ, ਜ਼ਿਆਦਾ ਚੇਂਜ ਨਹੀਂ ਹੋਇਆ।
देखो, ये this is the prerogative of the honourable Chief Minister, जो वो फैसला करते हैं। हम उनकी टीम है, हमने टीम में काम करना है। वो जहाँ जिसको कहेंगे सेंटर फॉरवर्ड हो, सेंटर फॉरवर्ड।
ਮੰਤਰੀ ਬਦਲੇ ਗਏ, ਕੀ ਕਾਰਨ ਰਹੇ ਹੈ, ਕੀ ਪ੍ਰੈਰੋਗੇਟਿਵ ਕਿਸ ਤਰੀਕੇ ਦੇ ਰਹੇ ਆ?
देखो, आप ऐसे ऐसे क्यों सोचते हो जी? मतलब ये तो एक नॉर्मल एक्सरसाइज है।
ਪੰਚਾਇਤੀ ਚੋਣਾਂ ਵੀ ਆਉਣ ਵਾਲੀਆਂ ਨੇ,
सारी टीम है, जो टोटल 92 एमएलए है ना, कोई स्पीकर है, कोई एमएलए है, कोई मिनिस्टर है, we are one team। हम मिलकर काम करेंगे punjab के लिए।
ਪੰਚਾਇਤੀ ਚੋਣਾਂ ਆਉਣ ਵਾਲੀਆਂ ਨੇ, ਉਸ ਨੂੰ ਲੈ ਕੇ ਕੀ ਇਸ ਤਰ੍ਹਾਂ ਦੀ ਲੱਗਦਾ ਕਿ ਇਹ
ਦੇਖੋ, ਹਾਂ, ਬਿਲਕੁਲ ਚੋਣਾਂ ਹੋਣ ਜਾ ਰਹੀਆਂ ਹੈਗੀਆਂ ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ, ਸੀਐਮ ਸਾਹਿਬ ਨੇ ਵੀ ਕਿਹਾ ਕਿ ਅਸੀਂ ਜਿਹੜੇ ਪਿੰਡ ਵਾਲੇ ਹੈਗੇ ਨਾ, ਪਿੰਡ ਦਾ ਸਰਪੰਚ ਚੁਣੋ, ਜਿਹੜੇ ਯੂਨੈਨੀਮਸਲੀ ਕਰਨਗੇ, ਉਹਨਾਂ ਨੂੰ 5 ਲੱਖ ਰੁਪਏ ਦੇਣਗੇ ਸੀਐਮ ਸਾਹਿਬ। ਅਸੀਂ ਵੀ ਆਪਣੇ ਆਪਣੇ ਜਿਹੜੇ ਦੇਵਾਂਗੇ ਆਪਣੇ ਆਪਣੇ ਏਰੀਆ ਦੇ ਵਿੱਚ।
ਸਰ, ਇੱਕ ਹੋਰ ਇੰਪੋਰਟੈਂਟ ਸਵਾਲ ਹੈ ਕਿ ਕੀ ਜਿਹੜੇ ਲਗਾਤਾਰ ਸਵਾਲ ਉੱਠ ਰਹੇ ਸੀ ਆਮ ਆਦਮੀ ਪਾਰਟੀ
ਹਰ ਹਲਕੇ ਦੇ ਵਿਚਕਾਰ ਕਿਹਾ ਜਾ ਰਿਹਾ ਹੈ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਚਾਇਤੀ ਚੋਣਾਂ ਦੇ ਵਿਚਕਾਰ ਜੋ ਕੋਈ ਵੀ ਪੰਚਾਇਤ ਜੇ ਹੈ, ਸਾਰੇ ਮਿਲ ਕੇ ਅਗਰ ਡਿਸੀਜਨ ਲੈਣਗੇ ਤਾਂ 5 ਲੱਖ ਦਾ ਇਨਾਮੀ ਜੇ ਇਨਾਮ ਹੈ ਉਹ ਰੱਖਿਆ ਗਿਆ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।